इस वायरल वीडियो के अंदर आपको सात सूरज नज़र आ रहे हैं। चाइना के सूबे सीशुएन के सिटी चेंगडू के अंदर से एक बंदे ने ये वीडियो बनाई है और वहाँ के जो एस्ट्रोनॉमिकल सोसाइटी के हेड हैं, उन्होंने ये
ਮੈਂ ਤੁਹਾਨੂੰ ਇਸ ਵੀਡੀਓ ਦੇ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਆਇਤਾਂ ਤੇ ਲੈ ਕੇ ਜਾਨੀ ਹਾਂ ਬਾਈਬਲ ਦੀਆਂ ਦੇ ਵਿੱਚ, ਜਿਹਦੇ ਵਿੱਚ ਲਿਖਿਆ ਹੋਇਆ, ਸੂਰਜ ਸੂਰਜ ਚੰਦ ਔਰ ਤਾਰਿਆਂ ਵਿੱਚ ਨਿਸ਼ਾਨੀਆਂ ਹੋਣਗੀਆਂ ਅਤੇ ਧਰਤੀ ਉੱਤੇ ਸਮੁੰਦਰ ਅਤੇ ਉਸ ਦੀਆਂ ਲਹਿਰਾਂ ਦੇ ਗਰਜਣ ਦੇ ਕਾਰਨ ਕੌਮਾਂ ਨੂੰ ਕਸ਼ਟ ਅਤੇ ਘਬਰਾਹਟ ਹੋਵੇਗੀ। ਤੇ ਹੁਣ ਮੈਂ ਤੁਹਾਨੂੰ ਇਹ ਵੀਡੀਓ ਦਿਖਾ ਰਹੀ ਹਾਂ, ਜਿਹਦੇ ਵਿੱਚ ਇੱਕ ਚਾਈਨਾ ਤੋਂ ਇਹ ਵੀਡੀਓ ਆਇਆ ਹੈ, ਬਹੁਤ ਹੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰ ਸੱਤ ਸੂਰਜ ਦਿਖਾਏ ਜਾ ਰਹੇ, ਸੱਤ ਤੋਂ ਵੀ ਸ਼ਾਇਦ ਜ਼ਿਆਦਾ ਹੀ ਦਿਖਾਏ ਜਾ ਰਹੇ ਆ। ਦਰਅਸਲ ਤੁਸੀਂ ਇਸ ਵੀਡੀਓ ਨੂੰ ਪੂਰੇ ਦਾ ਪੂਰਾ ਦੇਖਣਾ ਔਰ ਪੂਰੀ ਦੇਖੋਗੇ ਤੇ ਫਿਰ ਤੁਹਾਨੂੰ ਪੂਰੀ ਵੀਡੀਓ ਦਾ ਪਤਾ ਲੱਗਣਾ ਕਿ ਇਹ ਦਰਅਸਲ ਵੀਡੀਓ ਕਿਸ ਟੌਪਿਕ ਤੇ ਤੇ ਇਹਦੇ ਵਿੱਚ ਕੀ ਦੱਸਿਆ, ਕੀ ਸੱਚਾਈ ਹੈਗੀ ਹੈ। ਪਰ ਇਹ ਵੀਡੀਓ ਬਹੁਤ ਹੀ ਅਸਲੀ ਹੈਗਾ, ਨਕਲੀ ਨਹੀਂ ਹੈਗਾ। ਇਹ ਵੀਡੀਓ ਚਾਈਨਾ ਤੋਂ ਹੈਗੀ ਹੈ। ਤੇ ਪਲੀਜ਼ ਇਹ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲੈਣਾ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
इस वायरल वीडियो के अंदर आपको सात सूरज नज़र आ रहे हैं। चाइना के सूबे सीशुएन के सिटी चेंगडू के अंदर से एक बंदे ने ये वीडियो बनाई है और वहाँ के जो एस्ट्रोनॉमिकल सोसाइटी के हेड हैं, उन्होंने ये बताया है कि ये वीडियो जो है एक ग्लास विंडो के पीछे से बनाई गई है, जिसके अंदर मल्टीपल लेयर्स हैं और इन मल्टीपल लेयर्स की वजह से, ग्लास के मल्टीपल लेयर्स की वजह से सूरज की रोशनी रिफ्लेक्ट और रिफ्रैक्ट होके ऐसा फिनोमेना क्रिएट कर रही है, जिसकी वजह से ये बहुत सारे सूरज नज़र आ रहे हैं। असल में ये सूरज की बहुत सारी शबीहें हैं जो मल्टीपल लेयर्स वाले ग्लास।
ਇਹ ਜਿਹੜਾ ਤੁਸੀਂ ਹੁਣੇ ਵੀਡੀਓ ਦੇਖਿਆ, ਇਹ ਦਰਅਸਲ ਸੱਚੀ ਵੀਡੀਓ ਹੈਗੀ, ਇੱਕ ਰਿਐਲਿਟੀ ਵਿੱਚ ਵੀਡੀਓ ਬਣਾਈ ਗਈ ਹੈ। ਇਹ ਚਾਈਨਾ ਦੀ ਹੈਗੀ ਹੈ ਤੇ ਵਿਗਿਆਨੀਆਂ ਨੇ ਇਸ ਦੇ ਬਾਰੇ ਇਹ ਦੱਸਿਆ ਹੈਗਾ ਕਿ ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਨੇ ਵਿੰਡੋ ਥਾਣੀ ਦੀ ਜਿਹੜਾ ਕੱਚ ਨਹੀਂ ਹੁੰਦਾ ਨਾ, ਉਹਦੇ ਵਿੱਚ ਦੀ ਉਹਨੇ ਇਹ ਵੀਡੀਓ ਨੂੰ ਬਣਾ ਕੇ ਤੇ ਉਹਨੇ ਇੰਟਰਨੈਟ ਤੇ ਪਾਤਾ। ਮਤਲਬ ਕਿ ਵੀਡੀਓ ਦੇ ਵਿੱਚ ਜਿਹੜੀਆਂ ਲਹਿਰਾਂ ਉਹਦੀ ਸੱਤ ਅੱਠ ਦਿਖਾਈਆਂ ਗਈਆਂ ਵਾ ਨਾ, ਸੂਰਜ ਦੇ ਨਾਲ ਹੋਰ ਵੀ ਪਰਛਾਵੇਂ ਦਿਖਾਏ ਗਏ ਆ। ਉਹ ਇੱਕ ਕੱਚ ਦੇ ਮਤਲਬ ਲੇ ਉਹਦੀਆਂ ਜਿਹੜੀਆਂ ਲਹਿ ਲਹਿਰਾਂ ਵਾ ਨਾ, ਉਹ ਵਾ ਸੱਤ ਅੱਠ, ਜੇ ਉਹ ਨੌ, ਕਈਆਂ ਦੀਆਂ ਨੌ ਹੋ ਸਕਦੀਆਂ ਵਾ। ਅਤੇ ਜਦੋਂ ਦੂਸਰੀ ਸਾਈਡ ਆਪਾਂ ਉਹਨੂੰ ਦੇਖਦੇ ਆ ਤਾਂ ਉਹ ਉਹਨੂੰ ਇੱਦਾਂ ਲੱਗਦਾ ਕਿ ਜਿੱਦਾਂ ਇਹਦੇ ਮਤਲਬ ਕਿੰਨੇ ਸੂਰਜ ਹੁੰਦੇ ਆ। ਲੇਕਿਨ ਇਹ ਵੀਡੀਓ ਵੀ ਰੀਅਲ ਸੀਗਾ ਅਤੇ ਇਹਦੇ ਵਿੱਚ ਸੱਚਾਈ ਪਿਛਲੀ ਇਹ ਸੀਗੀ ਕਿ ਉਹਨੇ ਵਿੰਡੋ ਦੇ ਕੱਚ ਵਿੰਡੋ ਦੇ ਵਿੱਚ ਦੀ ਬਣਾਈ ਸੀ, ਤਾਕੀ ਬਾਰੀ ਵਿੱਚ ਦੀ ਬਣਾਈ ਸੀ, ਜਿਹਦੇ ਵਿੱਚ ਦੀ ਤਾਂ ਆਪਾਂ ਨੂੰ ਇੱਦਾਂ ਨਜ਼ਰ ਆ ਰਿਹਾ ਕਿ ਇਹ ਕਾਫੀ ਸੂਰਜ ਹੈਗੇ ਆ ਅਤੇ ਇਹਦੀ ਪੂਰੀ ਸੱਚਾਈ ਇਹ ਸੀ। ਲੇਕਿਨ ਮੈਂ ਤੁਹਾਨੂੰ ਬਾਈਬਲ ਦੀਆਂ ਕੁਛ ਆਇਤਾਂ ਇਹੋ ਜਿਹੀਆਂ ਦੱਸਦੀ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਵਾ। ਦੇ ਮੁਤਾਬਿਕ ਵੀ ਇਹ ਚੀਜ਼ਾਂ ਇਸ ਕਰਕੇ ਹੋ ਰਹੀਆਂ ਕਿਉਂਕਿ ਭਵਿੱਖਬਾਣੀਆਂ ਉਹ ਜਿਹੜੀਆਂ ਬਾਈਬਲ ਦੇ ਵਿੱਚ ਲਿਖੀਆਂ ਹੋਈਆਂ, ਉਹ ਪੂਰੀਆਂ ਹੋ ਰਹੀਆਂ। ਤੁਸੀਂ ਦੇਖਦੇ ਹੀ ਹੋ ਕਿ ਇਹਦੇ ਵਿੱਚ ਕਿੰਨਾ ਪਾਪ ਵੱਧ ਰਿਹਾ ਹੈ ਨਾ, ਜਗ੍ਹਾ ਜਗ੍ਹਾ 'ਤੇ ਰੇਪ ਹੋ ਰਿਹਾ, ਬਹੁਤ ਕੁਛ ਹੋ ਰਿਹਾ, ਲੇਕਿਨ ਇਹ ਪਰਮੇਸ਼ਵਰ ਦੇ ਆਉਣ ਦਾ ਆਗਮਨ ਹੈਗਾ ਵਾ। ਤੁਸੀਂ ਵੀ ਯਾਨੀ ਕਿ ਜਿਹੜੇ ਆਤਮਿਕ ਹੈਗੇ ਆ, ਪ੍ਰਭੂ ਯਿਸੂ ਨੂੰ ਜਾਣਦੇ, ਪ੍ਰਭੂ ਯਿਸੂ ਨੂੰ ਮੰਨਦੇ, ਵਿਸ਼ਵਾਸ ਕਰਦੇ, ਉਹਨਾਂ ਨੂੰ ਪਤਾ ਇਹ ਚਿੰਨ੍ਹ ਵਾ, ਇੱਕ ਚਿੰਨ੍ਹ ਵਾ ਦਿਖਾਈ ਦੇ ਰਹੇ ਆ ਜਿਹੜੇ ਪ੍ਰਭੂ ਯਿਸੂ ਨੇ ਆਉਣਾ ਵਾ, ਇਸ ਦੁਨੀਆ 'ਤੇ ਵਾਪਸ ਆਉਣਾ, ਸਾਨੂੰ ਲੈਣ ਵਾਸਤੇ ਆਉਣਾ, ਉਹਦੇ ਲਈ ਸਾਨੂੰ ਤਿਆਰੀ ਕਰਨੀ। ਜਿਹੜੀ ਉਹ ਬਾਰ-ਬਾਰ ਆਣ ਕੇ ਦੱਸ ਰਿਹਾ, ਉਸ ਦਾ ਵਚਨ ਕਲਾਮ ਕਹਿ ਰਿਹਾ ਵਾ, ਇਹਨਾਂ ਚਿੰਨ੍ਹਾਂ ਦੇ ਥਰੂ ਕਹਿ ਰਿਹਾ ਕਿ ਤੁਸੀਂ ਤਿਆਰੀ ਕਰੋ ਆਪਣੇ ਸਵਰਗ ਰਾਜ ਦੀ। ਧਨ ਦੌਲਤ ਸਾਰਾ ਕੁਛ ਇੱਥੇ ਹੀ ਰਹਿ ਜਾਣਾ। ਜੇ ਤੁਸੀਂ ਰੂਹਾਂ ਨੂੰ ਬਚਾ ਸਕਦੇ, ਖੁਦ ਵੀ ਬਚੋ ਅਤੇ ਦੂਸਰਿਆਂ ਨੂੰ ਵੀ ਬਚਾਓ। ਅਤੇ ਇਹਨਾਂ ਵਚਨਾਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹਦੇ ਵਿੱਚ ਪਰਮੇਸ਼ਵਰ ਦਾ ਕਲਾਮ ਕੀ ਕਹਿੰਦਾ ਹੈਗਾ। ਆਓ ਆਪਾਂ ਇਸ ਵਚਨ ਨੂੰ ਦੇਖੀਏ।
ਇਹ ਮੇਰੀ ਸਕਰੀਨ ਸ਼ਾਟ ਹੈ। ਆਓ ਆਪਾਂ ਤੁਹਾਨੂੰ ਦੱਸਦੀ ਹਾਂ ਮੈਂ ਸਕਰੀਨ ਸ਼ਾਟ 'ਤੇ ਬਾਈਬਲ ਦੇ ਵਿੱਚ ਕੀ ਲਿਖਿਆ। ਯਰੂਸ਼ਲਮ ਦੇ ਨਿਵਾਸ ਦੀ ਭਵਿੱਖਬਾਣੀ, ਜਿਹੜਾ ਯਰੂਸ਼ਲਮ ਹੈ, ਪੂਰਾ ਵਰਲਡ, ਉਹਨੂੰ ਕਹਿੰਦਾ ਉਹਦੇ ਵਿਨਾਸ਼ ਹੋਣ ਦੀ ਇਹ ਮਤਲਬ ਤੁਹਾਨੂੰ ਦੱਸਦੀ ਹਾਂ। ਕਹਿੰਦਾ, ਜਦ ਤੁਸੀਂ ਯਰੂਸ਼ਲਮ ਨੂੰ ਫੌਜਾਂ ਨਾਲ ਘੇਰਿਆ ਹੋਇਆ ਵੇਖੋ ਤਾਂ ਜਾਣੋ ਉਸ ਦੀ ਬਰਾਬਰੀ ਦੇ ਨੇੜੇ ਆ ਪਹੁੰਚੀ ਹੈ। ਤਦ ਉਹ ਜਿਹੜੇ ਯਰੂਸ਼ਲਮ ਯਹੂਦੀਆ ਵਿੱਚ ਹੋਣ, ਪਹਾੜ ਵੱਲ ਭੱਜ ਜਾਣ, ਅਤੇ ਉਹ ਜਿਹੜੇ ਉਸ ਦੇ ਵਿੱਚ ਹੋਣ ਸੋ ਨਿਕਲ ਜਾਣ, ਅਤੇ ਜਿਹੜੇ ਖੇਤਾਂ ਵਿੱਚ ਹੋਣ ਉਸ ਦੇ ਅੰਦਰ ਨਾ ਵੜਨ, ਕਿਉਂਕਿ ਜੋ ਇਹ ਬਦਲਾ ਲੈਣ ਦੇ ਦਿਨ ਹਨ, ਇਸ ਲਈ ਜੋ ਸਭ ਲਿਖੀਆਂ ਹੋਈਆਂ ਗੱਲਾਂ ਪੂਰੀਆਂ ਹੋਣ। ਅਫ਼ਸੋਸ ਤਾਂ ਉਹਨਾਂ ਉੱਤੇ ਜਿਹੜੀਆਂ ਹਨ ਜਿਨ੍ਹਾਂ ਵਿੱਚ ਗਰਭਵਤੀ ਹੋਣਗੀਆਂ ਅਤੇ ਦੁੱਧ ਚੁੰਘਾਉਣਗੀਆਂ, ਕਿਉਂਕਿ ਜੋ ਧਰਤੀ ਉੱਤੇ ਵੱਡਾ ਕਲੇਸ਼ ਹੋਇਆ ਇਸ ਪਰਜਾ ਉੱਤੇ ਕ੍ਰੋਧ ਹੋਵੇਗਾ। ਉਹ ਤਲਵਾਰ ਦੀ ਧਾਰ ਨਾਲ ਮਾਰੇ ਜਾਣਗੇ ਅਤੇ ਗੁਲਾਮ ਹੋ ਕੇ ਸਭ ਕੌਮਾਂ ਵਿੱਚ ਪਹੁੰਚੇ ਜਾਣ ਪਹੁੰਚਾਏ ਜਾਣਗੇ, ਅਤੇ ਯਰੂਸ਼ਲਮ ਪਰਾਈਆਂ ਕੌਮਾਂ ਤੋਂ ਲੜਾਈਆਂ ਲੜਾਇਆ ਜਾਵੇਗਾ, ਜਦ ਤੱਕ ਪਰਾਈਆਂ ਕੌਮਾਂ ਦੇ ਸਮੇਂ ਪੂਰੇ ਨਾ ਹੋ ਜਾਣ। ਤੇ ਮਨੁੱਖ ਦੇ ਪੁੱਤਰ ਦਾ ਦੁਬਾਰਾ ਆਉਣਾ, ਯਿਸੂ ਦਾ ਦੁਬਾਰਾ ਆਉਣਾ। ਦੇਖੋ, ਸੂਰਜ ਅਤੇ ਚੰਦ ਤਾਰਿਆਂ ਦੇ ਨਿਸ਼ਾਨੀਆਂ ਹੋਣਗੀਆਂ, ਅਤੇ ਧਰਤੀ ਉੱਤੇ ਸਮੁੰਦਰ ਅਤੇ ਉਸ ਦੀਆਂ ਲਹਿਰਾਂ ਦੇ ਗਰਜਣ ਦੇ ਕਾਰਨ ਕੌਮਾਂ ਨੂੰ ਕਸ਼ਟ ਅਤੇ ਘਬਰਾਹਟ ਹੋਵੇਗੀ, ਅਤੇ ਡਰ ਦੇ ਮਾਰੇ ਅਤੇ ਉਹਨਾਂ ਗੱਲਾਂ ਦੇ ਦੇ ਉਹਨਾਂ ਗੱਲਾਂ ਦਾ ਦੇ ਇੰਤਜ਼ਾਰ ਤੋਂ ਜੋ ਤੁਸੀਂ ਉੱਤੇ ਆਉਣ ਦੁਨੀਆ ਉੱਤੇ ਆਉਣ ਵਾਲੀਆਂ ਹਨ, ਲੋਕਾਂ ਦੇ ਦਿਲ ਡੋਲ ਜਾਣਗੇ, ਕਿਉਂ ਜੋ ਆਕਾਸ਼ ਦੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ। ਤਦ ਲੋਕ ਮਨੁੱਖ ਦੇ ਪੁੱਤਰ ਨੂੰ ਵੱਡੀ ਸਾਮਰਥ ਅਤੇ ਮਹਿਮਾ ਮਹਿਮਾ ਨਾਲ ਬੱਦਲਾਂ ਉੱਤੇ ਆਉਂਦਿਆਂ ਵੇਖਣਗੇ। ਜਦ ਇਹ ਗੱਲਾਂ ਪੂਰੀਆਂ ਹੋਣਗੀਆਂ ਹੋਣ ਲੱਗਣ ਤਾਂ ਆਪਣੇ ਆਕਾਸ਼ ਵੱਲ ਦੇਖੋ। ਜਦੋਂ ਹੈ ਨਾ ਇਹ ਪ੍ਰਭੂ ਯਿਸੂ ਨੇ ਆਉਣਾ, ਇਹ ਉਦੋਂ ਦੀਆਂ ਇਹ ਭਵਿੱਖਬਾਣੀ ਪਹਿਲਾਂ ਹੀ ਦੱਸੀ ਗਈ ਹੈ ਵੀ ਪਰਮੇਸ਼ਵਰ ਇਹ ਜਦੋਂ ਆਉਣਾ ਨਾ, ਉਸ ਤੋਂ ਪਹਿਲਾਂ ਸਾਰੀਆਂ ਜੋ ਵੀ ਧਰਤੀ ਦੇ ਉੱਤੇ ਆ ਉਹ ਸ਼ਕਤੀਆਂ ਹਿਲਾਈਆਂ ਜਾਣਗੀਆਂ ਤੇ ਕਸ਼ਟ ਵੀ ਆਉਣਾ ਇਸ ਦੁਨੀਆ 'ਤੇ, ਕਿਸ ਤਰ੍ਹਾਂ ਆਉਣਾ, ਤੁਸੀਂ ਸਾਰਾ ਕੁਛ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੈਗਾ। ਇਸ ਇਹ ਝੂਠੀਆਂ ਨਹੀਂ ਗੱਲਾਂ, ਇਹ ਜੋ ਵੀ ਅੱਜ ਕੱਲ੍ਹ ਅਫਵਾਹ ਹੋ ਰਹੀ ਹੈ, ਪ੍ਰਭੂ ਯਿਸੂ ਇੱਥੇ ਆ ਜਾਂ ਰੇਪ ਕੇਸ, ਕੁਛ ਵੀ ਲਾ ਲਓ ਤੁਸੀਂ, ਕਿਸੇ ਵੀ ਤਰ੍ਹਾਂ ਦਾ, ਇੰਨਾ ਪਾਪ ਜ਼ਿਆਦਾ ਵੱਧ ਚੁੱਕਿਆ ਨਾ, ਪ੍ਰਭੂ ਯਿਸੂ ਦਾ ਆਉਣਾ ਨੇੜੇ ਹੈ। ਤੇ ਤੁਸੀਂ ਇਹ ਵਾਰ-ਵਾਰ ਤਾਂ ਹੀ ਇਹ ਆ ਰਿਹਾ ਤਾਂ ਜੋ ਕਿ ਤੁਸੀਂ ਆਤਮਿਕ ਤੌਰ 'ਤੇ ਮਜ਼ਬੂਤ ਹੋ ਜਾਓ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਵੱਧ ਜਾਓ, ਪ੍ਰਾਰਥਨਾ ਆਰਾਧਨਾ ਕਰਨ ਵਾਲੇ ਬਣ ਜਾਓ, ਉਹਦਾ ਡਰ ਭੈ ਦੇ ਹੇਠਾਂ ਰਹੋ, ਤਾਂ ਜੋ ਕਿ ਤੁਸੀਂ ਔਰ ਤੁਸੀਂ ਤੁਹਾਡਾ ਪਰਿਵਾਰ ਬਚਾਇਆ ਜਾਵੇ। ਤੁਸੀਂ ਇਹਨਾਂ ਚਿੰਤਾ ਦੇ ਵਿੱਚ, ਅਭਿਲਾਸ਼ਾ ਦੇ ਵਿੱਚ ਨਾ ਪਾਓ, ਨਾ ਫਸੋ, ਨਾ ਬਿਮਾਰੀ ਨੂੰ ਲੈ ਕੇ ਪਾਓ, ਕਿਉਂਕਿ ਉਹ ਸ਼ੈਤਾਨ ਨੇ ਇਹਨਾਂ ਦਿਨਾਂ ਦੇ ਵਿੱਚ ਸਾਡੇ ਦਿਮਾਗ ਨੂੰ ਇੰਨਾ ਘੁਮਾ ਚੁੱਕਿਆ, ਇੰਨੇ ਕਲੇਸ਼ ਕਰਾ ਕਰਾ ਰਿਹਾ ਵਾ ਕਿ ਅਸੀਂ ਉਸ ਬਾਰੇ ਸੋਚੀਏ ਨਾ, ਅਸੀਂ ਆਪਣੇ ਆਪ ਨੂੰ ਦੁਖੀ ਫੀਲ ਕਰਦੇ ਰਹੀਏ, ਅਸੀਂ ਨਿਰਾਸ਼ਾ ਵਿੱਚ ਜਾਂਦੇ ਰਹੀਏ, ਲੇਕਿਨ ਉਸ ਤੋਂ ਵਾਂਝੇ ਹੋ ਜਾਈਏ ਜੋ ਪਰਮੇਸ਼ਵਰ ਨੇ ਸਾਡੇ ਲਈ ਰੱਖਿਆ ਹੋਇਆ। ਜੇ ਤੁਸੀਂ ਸਵਰਗ ਜਾਣਾ ਚਾਹੁੰਦੇ ਹੋ ਤਾਂ ਪਲੀਜ਼ ਆਪਣੇ ਪਰਿਵਾਰ ਦੇ ਲਈ, ਆਪਣੇ ਦੇ ਲਈ, ਆਪਣੇ ਗੁਆਂਢੀਆਂ ਦੇ ਲਈ, ਆਪਣੇ ਸਾਰੇ ਰਿਸ਼ਤੇਦਾਰਾਂ ਲਈ ਪ੍ਰਾਰਥਨਾ ਦੁਆ ਕਰਨੀ ਸ਼ੁਰੂ ਕਰ ਦਿਓ ਔਰ ਪਰਮੇਸ਼ਵਰ ਤੁਹਾਨੂੰ ਬਹੁਤ ਹੀ ਬਰਕਤ ਆਸ਼ੀਸ਼ ਦਊਗਾ। ਮੇਰੇ ਇਸ ਚੈਨਲ 'ਤੇ ਨਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲੈਣਾ। ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ।